ਸੰਸਕ੍ਰਿਤੀ ਦੀ ਗੱਲ ਚੱਲ ਰਹੀ ਸੀ। ਹੀਰਾ ਹੈ, ਉਸ ਨੂੰ ਸਾਫ਼ ਕਰਕੇ ਕਿਆ ਮੁਕਟ ਦੇ ਵਿੱਚ ਜੜਿਆ ਜਾਂਦਾ ਹੈ। ਉਸ ਨੂੰ ਮੁਕਟ ਦੇ ਵਿੱਚ ਹੁੰਦਾ ਪੱਥਰ ਹੀ ਹੈ ਤੇ ਇਤਨੀ ਤਹਿ ਦੇ ਵਿੱਚ, ਧਰਤੀ ਦੀ ਤਹਿ ਦੇ ਵਿੱਚ ਇਤਨੀ ਗਰਮੈਸ਼, ਉਹਨੂੰ ਇਤਨਾ ਤਪ ਕਰਦਾ ਹੈ, ਇਤਨਾ ਤਪ ਕਰਦਾ ਹੈ, ਜਿਵੇਂ santbaba ਬਲਵੰਤ ਸਿੰਘ ਜੀ, ਉਹੀ ਪੱਥਰ ਜਿਹਦੀ ਇੱਥੇ ਰੁਲਦਾ ਫਿਰਦਾ ਹੈ, ਕੀਮਤੀ ਇੱਕ ਹੀਰਾ ਬਣ ਜਾਂਦਾ, ਇੱਕ ਜਗ੍ਹਾ ਉਹ ਹੀਰਾ। ਇਸ ਕਰਕੇ ਤੇ ਹੀਰਾ ਹੀਰਾ ਘਣ ਕੀ ਚੋਟ ਸੈ, ਸਾਚਿਓ ਕੋਈ ਨਹੀਂ ਆਂਚ। santbaba ਬਲਵੰਤ ਸਿੰਘ ਮਹਾਰਾਜ ਨੂੰ ਕੋਈ ਆਂਚ ਹੀ ਨਹੀਂ ਲੱਗੀ, ਕੋਈ ਫਰਕ ਹੀ ਨਹੀਂ, ਜਿਤਨੇ ਮਰਜ਼ੀ ਥੋੜੇ ਮਾਰੀ ਚੱਲੋ ਹੀਰੇ ਤੇ। ਹੀਰੇ ਚਾਰ ਪ੍ਰਕਾਰ ਦੇ ਨੇ। ਇੱਕ ਬੱਜਰ ਹੀਰਾ ਹੈ, ਬੱਜਰ ਹੀਰਾ ਹੀਰੇ ਦੀ ਚੋਟ ਨਾਲ ਕਦੇ ਨਹੀਂ ਟੁੱਟੇਗਾ। ਬਾਕੀ ਤਿੰਨ ਪ੍ਰਕਾਰ ਦੇ ਹੀਰੇ ਟੁੱਟ ਜਾਂਦੇ ਹਨ। ਮੈਂ ਕਿਤੇ ਕਥਾ ਕੀਤੀ, ਸ਼ੰਕਾ ਵੀ ਕਰ ਦਿੱਤੀ ਸੀ ਕਿਸੇ। ਖੈਰ, ਨਾਮ ਦੇਖਣ ਮਾਤਰ ਹੀ, ਜਿਵੇਂ ਪਾਰਸ ਦੀ ਜਿਹੜੀ ਵੱਟੀ ਹੈ ਲੋਹੇ ਨੂੰ, ਹੀਨ ਧਾਤੂ ਨੂੰ ਲੱਗ ਜਾਂਦੀ ਹੈ, ਉਹ ਸੋਨਾ ਬਣ ਜਾਂਦਾ ਹੈ। ਉਹਦੀ ਤਲਵਾਰ ਬਣ ਜਾਵੇ, ਸੋਨੇ ਦੀ ਤਲਵਾਰ ਨੂੰ ਪਾਰਸ ਲੱਗ ਜਾਵੇ, ਦੇਖਣ ਮਾਤਰ ਤਲਵਾਰ ਹੈ, ਯੁੱਧ ਦੇ ਕੰਮ ਨਹੀਂ ਆਵੇਗੀ। ਦੇਖਣ ਮਾਤਰ ਹੀ ਹੈ। ਕਹਿਣ ਦਾ ਮਤਲਬ ਦੇਖਣ ਮਾਤਰ ਹੀ ਇਤਨੇ ਬਲਵੰਤ, ਇਤਨੇ ਬਲਵੰਤ ਬਲੀ ਹੋ ਗਏ, ਇਉਂ ਕਥਨ ਕੀਤਾ ਗਿਆ। ਇੰਦਰ ਆਸਨ ਕੰਬ ਗਏ ਇੰਦਰ ਦੇ ਪਾਈ, ਐਸੇ ਬਲੀ ਸੰਤ ਸੂਰਮੇ। ਕੰਬ ਗਏ ਇੰਦਰ ਦੇ ਪਾਈ, ਐਸੇ ਬਲੀ ਸੰਤ ਸੂਰਮੇ। ਇੰਦਰ
ਇੰਦਰ ਦੇ
ਪਾਈ, ਐਸੇ ਬਲੀ ਸੰਤ ਸੂਰ।
ਐਸੇ ਬਲੀ ਇੰਦਰ ਦੇ ਪਾ ਉਹ ਐਸੇ ਬਲੀ ਸੰਤ ਸੂਰਮੇ। ਇੰਦਰ ਦੇ ਭਾਈ ਐਸੇ ਬਲੀ ਸੰਤ ਸੂਰਮੇ। ਇੰਦਰ ਦੇ ਭਾਈ ਐਸੇ ਬਲੀ ਸੰਤ ਸੂਰਮੇ।
ਬੈਲੋਜਨ ਕੇ ਬਲੀ ਪੈ ਬੇਦੀ ਜਗ ਕਰੰਤ, ਆਸਣ ਕੰਬੇ ਇੰਦਰ ਕੇ ਬਲੀ ਹੈ ਸੰਤ।
ਕਿਤਨੇ ਬਲੀ ਹੋ ਜਾਂਦੇ ਹਨ, ਜਿਵੇਂ ਧੰਨ ਧੰਨ santbaba ਬਲਵੰਤ ਸਿੰਘ ਜੀ ਇਤਨਾ ਜਪ ਤਪ ਸੇਵਾ ਕੀਤੀ, ਬੰਦਗੀ ਕੀਤੀ, ਮੈਨੇ ਇੰਦਰ ਦਾ ਸਿੰਘਾਸਣ ਵੀ ਹਿੱਲ ਗਿਆ। ਇੱਥੇ ਤਾਂ ਕਿਹਾ ਹੈ ਛੋਟੇ ਛੋਟੇ ਅਹੁਦੇ ਲੈਣ ਲਈ ਲੋਕ ਝਗੜਦੇ ਲੜਦੇ ਹਨ, ਕੋਈ ਇੱਛਾ ਹੀ ਨਹੀਂ ਰੱਖੀ, ਕਿਸੇ ਕੋਈ ਇੱਛਾ ਨਹੀਂ ਰੱਖੀ। ਨਿਸ਼ਕਾਮ ਪਿੱਛੇ ਬੋਲ ਕੇ ਆਇਆ ਹੈ। ਕਬੀਰ ਸਾਹਿਬ ਜੀ ਦਾ ਕਥਨ ਹੈ, ਨਿਸ਼ਕਾਮ ਹੋ ਜਾਵੋ। ਕਬੀਰ ਜੋ ਤੂੰ ਚਾਹੇ ਮੁਝ ਕੋ ਛਾੜ ਸਕਲ ਕੀ ਆਸ, ਮੁਝ ਹੀ ਜੈਸਾ ਹੋ ਰਹੋ ਸਭ ਸੁਖ ਤੇਰੇ ਪਾਸ। ਨਿਸ਼ਕਾਮ ਹੋ ਜਾਵੋ। ਦੂਸਰਾ ਹੈ, ਜੇ ਤੈਨੂੰ ਰਾਜ ਪਾਟ ਦੀ ਇੱਛਾ ਹੈ ਤਾਂ ਮਾਲਕ ਦੀ ਉਪਾਸਨਾ ਕਰ, ਜੇ ਕਾਮਨਾ ਹੈ ਤੇਰੇ ਅੰਦਰ। ਤੀਸਰਾ ਹੈ, ਉਪਾਸਨਾ ਕਰੋ, ਨਿਸ਼ਕਾਮ ਉਪਾਸਨਾ ਕਰੋ। ਨਿਸ਼ਕਾਮ ਤਿੰਨ ਤਲ ਹਨ। ਨਿਸ਼ਕਾਮੀ ਹੋ ਜਾਵੋ। ਜੇ ਕੁਝ ਚਾਹੁੰਦੇ ਹੋ, ਜੇ ਤੁਝੇ ਰਾਜ ਪਾਟ ਕੋ ਚਾਹੀਏ, ਧਰ ਪਾਰ ਬ੍ਰਹਮ ਕਾ ਧਿਆਨ, ਇੰਦਰਪੁਰੀ ਪ੍ਰਹਿਲਾਦ ਕੋ ਦੀਨੀ ਹੈ ਨਕਸ਼ ਮਾਰੇ ਆਣ। ਜੇ ਚਾਹੁੰਦੇ ਹੋ ਤਾਂ ਉਹਦੀ ਬੰਦਗੀ ਕਰ ਲਵੋ, ਬੰਦਗੀ ਕਰ ਲਵੋ। ਜੇ ਸੰਸਾਰ ਵਿੱਚ ਤਕੜੇ ਹੋਣਾ, ਸ਼ਕਤੀਸ਼ਾਲੀ ਹੋਣਾ, ਜੇ ਬਲੀ ਹੋਣਾ ਹੈ, ਤਾਂ ਕਥਨ ਕੀਤਾ ਗਿਆ ਹੈ ਕਿ ਬਲੀ ਇੰਦਰ ਦੇ ਵੀ ਆਸਣ ਕੰਬਣ ਲੱਗ ਪਏ ਸਨ। ਐਸੇ ਬਲੀ ਸੰਤਾਂ ਦੀ ਇਤਨੀ ਮਹਿਮਾ ਹੈ gurbani. ਇਤਨੇ ਸੂਰਮੇ, ਇਤਨੇ ਬਲੀ। ਇਹ ਪਿੰਡ ਭਲਵਾਨ ਪਿੰਡ ਹੈ, ਇਹ ਬਲੀਆਂ ਦਾ ਪਿੰਡ ਹੈ, ਇਹ ਸੂਰਮੇ ਸੰਤਾਂ ਮਹਾਂਪੁਰਖਾਂ ਦਾ ਨਗਰ ਹੈ। ਇਸ ਨਗਰ ਨੂੰ ਕੋਟਨ ਕੋਟ ਨਮਸਕਾਰ, ਕੋਟਨ ਕੋਟ ਨਮਸਕਾਰ। ਮੈਨੇ ਪਹਿਲਾ ਤਲ ਹੈ ਯਾਤਰਾ ਦਾ ਤਰੀਕਾ ਸਿੱਖ ਲੈਣਾ। ਇਹਦੇ ਵਿੱਚ ਕਿਆ ਹੁੰਦਾ ਹੈ? ਸਾਧਨਾ ਕਰਦਾ ਹੈ ਸਾਧਕ, ਸੇਵਾ ਕਰਦਾ ਹੈ, ਬੰਦਗੀ ਕਰਦਾ ਹੈ, ਕਿਆ ਹੈ ਇਹਦੇ ਵਿੱਚ ਹਉਮੈ ਆ ਜਾਂਦੀ ਹੈ। ਮੈਂ ਨਿਤਨੇਮ ਕਰਦਾ ਹਾਂ, ਮੈਂ ਗੁਰਦੁਆਰੇ ਜਾਂਦਾ ਹਾਂ, ਮੈਂ ਭਜਨ ਕਰਦਾ ਹਾਂ, ਮੈਂ ਦਾਨ ਕਰਦਾ ਹਾਂ। ਜੇ ਤੁਸੀਂ ਭਜਨ ਕਰਦੇ ਹੋ, ਦਾਨ ਕਰਦੇ ਹੋ, ਬੰਦਗੀ ਕਰਦੇ ਹੋ, ਸੇਵਾ ਕਰਦੇ ਹੋ ਜਾਂ ਪ੍ਰਧਾਨ ਹੋ ਗੁਰਦੁਆਰੇ ਦੇ, ਤਾਂ ਅਗਰ ਬੰਦਗੀ ਸੇਵਾ ਦਾਨ ਕਰਦੇ ਹੰਕਾਰ ਹੋ ਗਿਆ, ਪਹਿਲੀ ਤਾਂ ਗੱਲ ਹੈ ਸਾਡੇ ਅੰਦਰ ਕਿਆ ਹੈ, ਸਾਡੇ ਅੰਦਰ ਕਿਆ ਨਿਯਮ ਨਹੀਂ ਹੋਵੇਗਾ।
ਨਿਯਮ ਨਹੀਂ ਹੋਵੇਗਾ, ਮਰਜ਼ਾਦਾ ਨਹੀਂ ਹੋਵੇਗੀ, ਇਹ ਰੱਖਣਾ ਜ਼ਰੂਰੀ ਹੈ। ਨਾਨਕ ਨਾ ਅਨਕ, ਅਨਕ ਮੈਨੇ ਨਾ ਅਨਕ, ਜੋ ਨਾ ਅਨਕ, ਜੋ ਨਾ ਅਨਕ ਨਾ, ਜੋ ਵਿਧੀ ਵਿਧਾਨ ਨਾ ਰੱਖੇ, ਉਸ ਮਰਜ਼ਾਦਾ ਨੂੰ ਨਾ ਰੱਖੇ, ਉਹ ਨਾ ਅਨਕ ਨਾਨਕ ਦਾ ਉਪਾਸਕ ਨਹੀਂ ਹੋ ਸਕਦਾ। ਤਾਂ ਕਥਨ ਕੀਤਾ ਗਿਆ ਹੈ ਕਿ ਚੱਲਣਾ ਹੈ, ਹਉਮੈ ਹੈ, ਤਾਂ ਅਸੀਂ ਪਹਿਲੀ ਅਵਸਥਾ 'ਤੇ ਹਾਂ, ਪਹਿਲੀ ਅਵਸਥਾ 'ਤੇ ਹਾਂ। ਦੂਸਰੀ ਅਵਸਥਾ ਹੈ ਸ਼ਰੀਅਤ। ਸ਼ਰੀਅਤ ਦੇ ਵਿੱਚ ਕਿਆ ਹੈ, ਹਉਮੈ ਖਤਮ ਹੋ ਜਾਂਦੀ ਹੈ, ਹਉਮੈ ਖਤਮ ਹੋ ਜਾਂਦੀ ਹੈ। ਸ਼ਰੀਅਤ ਤੇ ਤਰੀਕਾ ਜੋ ਵਿਧੀ ਹੈ, ਪਹਿਲੀ ਅਵਸਥਾ ਹੈ, ਇਹਦੇ ਵਿੱਚ ਅੰਤਰ ਕੀ ਹੈ? ਕੀ ਅੰਤਰ ਹੈ ਇਹਦੇ ਵਿੱਚ? ਅੰਤਰ ਇਤਨਾ ਹੈ ਕਿ ਜਿਵੇਂ ਤੁਸੀਂ ਕੋਈ ਗੱਡੀ ਕਾਰ ਚਲਾਉਂਦੇ ਹੋ, ਗੱਡੀ ਕਾਰ ਚਲਾਉਣ ਵਾਲਾ ਪਹਿਲਾਂ ਪਹਿਲਾਂ ਜਦੋਂ ਉਹ ਸ਼ੁਰੂ ਦੇ ਵਿੱਚ ਗੱਡੀ ਚਲਾਵੇਗਾ ਜਾਂ ਸਕੂਟਰ ਚਲਾਵੇਗਾ, ਕਾਰ ਚਲਾਵੇਗਾ, ਗੱਡੀ ਟਰੱਕ ਚਲਾਵੇਗਾ, ਗੱਲਾਂ ਕਰਦਾ ਕਰਦਾ ਕਰੇਗਾ ਕਿਸੇ ਨਾਲ ਗੱਲਬਾਤ, ਤਾਂ ਉਹ ਤੋਂ ਕਿਆ ਗੱਡੀ ਸਹੀ ਢੰਗ ਨਾਲ ਨਹੀਂ ਚੱਲੇਗੀ, ਕਈ ਵਾਰੀ ਤਾਂ ਐਕਸੀਡੈਂਟ ਵੀ ਕਰ ਸਕਦਾ। ਸਾਧਕ ਸਾਧਨ, ਸਾਧਕ ਸਾਧਨ ਸਾਧਿਆ, ਤੇ ਸਾਧਨ ਤੇ ਸਾਧਕ ਜਿਹੜਾ ਇੱਕ ਹੋ ਜਾਂਦਾ ਹੈ, ਪਰ ਉਹਦੇ ਵਿੱਚ ਕਿਆ ਹੈ, ਉਸ ਅਵਸਥਾ ਦੇ ਵਿੱਚ ਇੱਕ ਹੋ ਜਾਂਦਾ ਹੈ। ਜਿਵੇਂ ਕੋਈ ਇੱਕ ਮਿੱਕ ਹੋ ਜਾਂਦਾ ਹੈ, ਇੱਕ ਮਿੱਕ ਕੋਈ ਚੀਜ਼ ਆਪਾਂ ਰਲਾ ਦਿੰਦੇ ਹਾਂ ਕਿਸੇ ਦੇ ਵਿੱਚ, ਇੱਕ ਮਿੱਕ ਕਰ ਦਿੰਦੇ ਜਾਂਦਾ ਹੈ ਚੀਜ਼ ਨੂੰ, ਵਸਤੂ ਨੂੰ ਐਨ ਘੋਟ ਦਿੰਦੇ ਹਾਂ, ਇੱਕ ਮਿੱਕ ਹੋ ਜਾਂਦੀ ਹੈ। ਉਹ ਜਦੋਂ ਗੇਅਰ ਲਗਾਵੇਗਾ, ਗੱਲਾਂ ਕਰੇਗਾ, ਐਕਸੀਲੇਟਰ ਵੀ ਉਹਦੇ ਹੱਥ ਵਿੱਚ ਹੈ, ਉਹ ਸਟੀਅਰਿੰਗ ਉਹਦੇ ਹੱਥ ਵਿੱਚ ਹੈ, ਸ਼ੀਸ਼ਾ ਵੀ ਲੱਗਿਆ ਹੈ ਪਿੱਛੇ ਨੂੰ ਦੇਖਣ ਲਈ, ਅੱਗੇ ਵੀ ਸ਼ੀਸ਼ਾ ਹੈ, ਦੇਖ ਰਹੇ ਹਾਂ, ਅਤੇ ਗੇਅਰ ਵੀ ਬਦਲਣਾ ਹੈ ਅਤੇ ਗੱਲਾਂ ਬਾਤਾਂ ਵੀ ਕਰੀ ਜਾਂਦੇ ਹਾਂ। ਅਤੇ ਸਾਧਕ ਅਤੇ ਸਾਧਨ ਜਿਹੜਾ ਹੈ ਉਹ ਇੱਕ ਹੋ ਜਾਂਦਾ, ਉਹ ਐਸੀ ਅਵਸਥਾ ਬਣ ਜਾਏ। ਇਹ ਹੈ ਸ਼ਰੀਅਤ। ਤੀਸਰੀ ਅਵਸਥਾ ਜਥੇਦਾਰ ਮਾਰਫਤ। ਤੀਸਰੀ ਅਵਸਥਾ ਹੈ ਮਾਰਫਤ। ਤੀਸਰੀ ਅਵਸਥਾ ਹੈ ਮਾਰਫਤ। ਮਾਰਫਤ ਦੇ ਵਿੱਚ ਕੀ ਅਵਸਥਾ? ਹਕੀਕਤ ਅਤੇ ਮਾਰਫਤ ਵਿੱਚ ਕੀ ਅੰਤਰ ਹੈ? ਹਕੀਕਤ ਗਾਹਾਂ ਹਕੀਕਤ ਆ ਜਾਂਦੀ ਹੈ। ਮਾਰਫਤ ਅਗਰ ਤੁਸੀਂ ਸਾਧਨ ਕਰਦੇ ਰਹੋ ਤੇ ਹਕੀਕਤ ਮਾਰਫਤ, ਮਾਰਫਤ ਤੇ ਹਕੀਕਤ ਵਿੱਚ ਕੀ ਅੰਤਰ ਹੈ? ਮਾਰਫਤ ਇਹ ਹੈ ਵੀ ਤੂੰ ਹੀ ਹੈ, ਤੂੰ ਹੀ ਹੈ, ਤੂੰ ਹੀ ਹੈ, ਤੂੰ ਹੀ ਹੈ, ਤੂੰ ਹੀ, ਤੂੰ ਹੀ। ਪਰ ਇਹ ਵੀ ਪੰਤ ਨਿਹਾਰੇ ਕਾਮਨੀ ਲੋਚਨ ਪਰੀਲੇ ਅਸਾਸਾ। ਉਹ ਮੈਨੇ ਉਡੀਕਦਾ ਹੈ, ਚਿੰਤਨ ਉਹਦਾ ਹੀ ਕਰੀ ਜਾਂਦਾ ਹੈ, ਚਿੰਤਨ ਕਰੀ ਜਾਂਦਾ ਹੈ। ਮੈਨੇ ਉਹਦੇ ਵਿੱਚ ਤੂੰ ਹੈ ਤੇ ਉਹਦੇ ਵਿੱਚ ਦੁਦਵੈਤ ਰਹਿੰਦਾ ਹੈ। ਜਿਸ ਦੀ ਪ੍ਰਾਪਤੀ ਕਰਨੀ ਹੈ ਉਹ ਹੋਰ ਆ, ਮੈਂ ਹੋਰ ਆ। ਉਹ ਹੈ ਮਾਰਫਤ, ਉਹ ਮਾਰਫਤ ਅਵਸਥਾ ਹੈ। ਪਹਿਲਾਂ ਤਾਂ ਤਰੀਕਾ ਸਿੱਖਣਾ ਹੈ, ਹੁਣ ਸਾਨੂੰ ਤਰੀਕਾ ਆਉਂਦਾ ਹੈ। ਪਹਿਲਾਂ ਤਰੀਕਤ, ਤਰੀਕਾ, ਤੇ ਇਉਂ ਮਹਾਂਪੁਰਖ ਸ਼ਬਦ ਉਚਾਰਨ ਕਰ। ਦਾਸ dharna ਪੜੇਗਾ। ਦੂਸਰੇ ਹਿੱਸੇ ਵਿੱਚ ਜੱਥਾ ਪ੍ਰੇਮੀ ਸੱਜਣ, ਤੀਸਰੇ ਹਿੱਸੇ ਵਿੱਚ ਬੀਬੀਆਂ ਭੈਣਾਂ ਮਾਤਾਵਾਂ ਨੇ ਪ੍ਰੇਮ ਦਾ ਸ਼ਬਦ। ਚੱਜ ਨੀ ਜਿੰਦੇ ਤੈਨੂੰ ਗੁਰਾਂ ਦੇ ਮਨਾਉਣ, ਚੱਜ ਨੀ ਜਿੰਦੇ ਤੈਨੂੰ ਗੁਰਾਂ ਦੇ ਮਨਾਉਣ ਦਾ।
ਉਹ ਚੱਜ ਨਹੀਂ ਜਿੰਦੇ ਤੈਨੂੰ ਗੁਰਾਂ ਦੇ ਮਨਾਉਣ ਦਾ, ਚੱਜ ਨਹੀਂ ਜਿੰਦੇ ਤੈਨੂੰ ਗੁਰਾਂ ਦੇ ਮਨਾਉਣ ਦਾ, ਚੱਜ ਨਹੀਂ, ਚੱਜ ਨਹੀਂ ਜਿੰਦੇ ਤੈਨੂੰ ਗੁਰਾਂ ਦੇ ਮਨਾਉਣ ਦਾ।
ਕਥਨ ਕੀਤਾ ਹੈ, ਪਹਿਲਾਂ ਚੱਜ ਸਿੱਖਣਾ ਹੈ, ਹਕੀਕਤ ਦੇ ਵਿੱਚ ਆਉਣਾ ਹੈ। ਜਿਵੇਂ ਅਸੀਂ ਖੱਬੇ ਹੱਥ ਤੁਰਨਾ ਹੈ, ਪਹਿਲਾਂ ਸਿੱਖਣਾ ਪੈਂਦਾ ਹੈ। ਗੱਡੀ ਚਲਾਉਂਦੇ ਹਾਂ ਵੀ ਖੱਬੇ ਹੱਥ ਚੱਲਾਂਗੇ ਤਾਂ ਸਾਡੀ ਯਾਤਰਾ ਪੂਰਨ ਹੋ ਸਕਦੀ ਹੈ। ਪਰ ਜੇ ਜਹਾਜ਼ ਹੈ, ਜਹਾਜ਼ ਦੇ ਵਿੱਚ ਅਸੀਂ ਟਿਕਟ ਕਟਾਉਂਦੇ ਹਾਂ, ਕੋਈ ਕੈਨੇਡਾ ਜਾਂਦਾ ਹੈ, ਕੋਈ ਅਮਰੀਕਾ ਜਾਂਦਾ ਹੈ, ਵਿਦੇਸ਼ ਯਾਤਰਾ ਕਰਦੇ ਹਾਂ, ਅਸੀਂ ਟਿਕਟ ਕਟਾਉਂਦੇ ਹਾਂ। ਜਹਾਜ਼ ਦੀ ਟਿਕਟ ਲੈ ਲੈਂਦੇ ਹਾਂ। ਜਹਾਜ਼ ਦੀ ਟਿਕਟ ਮਹਿੰਗੀ ਕਿਉਂ ਹੈ? ਮਹਿੰਗੀ ਕਿਉਂ ਹੈ? ਸੰਤ ਇਤਨੇ ਮਹਿੰਗੇ ਕਿਉਂ ਹਨ? ਸਾਡੀ ਕਿਤਨੀ ਕੀਮਤ ਹੈ? ਸੰਤਾਂ ਨੂੰ ਕਿਉਂ ਪੂਜਿਆ ਜਾਂਦਾ ਹੈ? ਸੰਤ ਬਾਬਾ ਬਲਵੰਤ ਸਿੰਘ ਜੀ ਦੀ ਯਾਦ ਅੰਦਰ ਕਿਉਂ ਜੁੜ ਬੈਠੇ? ਤੇ ਅਗਰ ਜਹਾਜ਼ ਪਟੜੀ ਤੇ ਹੀ ਚੱਲੀ ਜਾ ਰਿਹਾ ਹੈ, ਉੱਪਰ ਨਹੀਂ ਚੜ੍ਹਦਾ, ਉੱਪਰ ਨਹੀਂ ਗਿਆ, ਤਾਂ ਜਿਹੇ ਟਾਈਮ 'ਤੇ ਚੜ੍ਹਦਾ ਹੈ ਉੱਪਰ, ਜਹਾਜ਼ ਦਾ ਜ਼ੋਰ ਬਹੁਤ ਲੱਗੇਗਾ, ਜ਼ੋਰ ਲੱਗੇਗਾ। ਅੰਤਮ ਜੇ ਟਾਈਮ 'ਤੇ ਜਹਾਜ਼ ਉੱਪਰ ਚੜ੍ਹ ਜਾਂਦਾ ਹੈ, ਉੱਪਰ ਚੜ੍ਹ ਜਾਂਦਾ ਹੈ, ਫਿਰ ਕੀ ਅਵਸਥਾ ਹੁੰਦੀ ਹੈ? ਮੈਂ ਤੁਹਾਡੇ ਨਾਲ ਥੋੜ੍ਹੀ ਜਿਹੀ ਰਾਏ ਸਾਂਝੀ ਕਰ ਲਵਾਂ, ਮੈਂ ਕੁਝ ਪੁੱਛ ਵੀ ਲਵਾਂ ਤੁਹਾਡੇ ਕੋਲੋਂ, ਕੋਈ ਨਾ ਪੁੱਛਾਂ? ਹੈਂ, ਪੁੱਛ ਸਕਦਾ ਕਿ ਨਹੀਂ ਬੀਬੀਆਂ ਭੈਣਾਂ ਤੋਂ? ਅੱਛਾ, ਆਪਣੇ ਆਪ ਜੀ ਨੇ ਗਿਰਝ ਦੇਖੀ ਅਸਮਾਨ 'ਚ ਚੱਲਦੀ? ਗਿਰਝ ਦੇਖੀ ਹੈ ਕਿਸੇ ਨੇ? ਅੱਛਾ, ਗਿਰਝ ਉੱਪਰ ਜਦੋਂ ਚੜ੍ਹ ਜਾਂਦੀ ਹੈ, ਸਵੇਰ ਤੋਂ ਲੈ ਕੇ ਸ਼ਾਮ ਤੱਕ ਅਸਮਾਨ ਦੇ ਵਿੱਚ ਉੱਡਦੀ ਰਹਿੰਦੀ ਹੈ, ਉਹ ਖੰਭ ਮਾਰਦੀ ਕਿ ਨਹੀਂ ਮਾਰਦੀ? ਜੇ ਮਾਰਦੀ ਥੱਕਦੀ ਕਿਉਂ ਨਹੀਂ? ਥੱਕਦੀ ਕਿਉਂ ਨਹੀਂ? ਇੱਥੇ ਪੰਛੀ ਨੂੰ ਉਡਾ ਕੇ ਦੇਖ ਲਓ, ਉੱਥੇ ਤੱਕ ਥੱਕ ਜਾਵੇਗਾ। ਥੱਕਦੀ ਕਿਉਂ ਨਹੀਂ ਉੱਪਰ? ਨਹੀਂ ਮੈਨੂੰ ਤੁਸੀਂ ਕਹਿੰਦੇ ਅਸੀਂ ਦੱਸਾਂਗੇ, ਜਾਂ ਤਾਂ ਕਹਿੰਦੇ ਤੁਸੀਂ ਦੱਸ ਦੇਵੋ। ਖੈਰ ਚਲੋ, ਗਿਰਝ ਜਿਹੜੀ ਹੈ ਖੰਭ ਮਾਰਦੀ ਨਹੀਂ ਵੀ ਮਾਰਦੀ, ਨਹੀਂ ਵੀ ਮਾਰਦੀ, ਉਹ ਮਾਰ ਰਹੀ ਹੈ, ਉਹ ਸਹਿਜ ਹੋ ਜਾਂਦੀ ਹੈ। ਸਹਿਜ ਇਤਨੀ ਹੋ ਜਾਂਦੀ ਹੈ, ਪਹਿਲਾਂ ਉਸ ਨੂੰ ਜ਼ੋਰ ਲਗਾਉਣਾ ਪੈਂਦਾ ਹੈ। ਜਹਾਜ਼ ਜੇ ਟਾਈਮ 'ਤੇ ਉੱਪਰ ਚੜ੍ਹਦੇ ਇਤਨਾ ਉਹ ਜ਼ੋਰ ਲੱਗਦਾ, ਇਤਨੀ ਆਵਾਜ਼ ਆਉਂਦੀ ਹੈ, ਇਤਨੀ ਆਵਾਜ਼ ਆਉਂਦੀ ਹੈ, ਹਿੱਲਦਾ ਵਾ। ਉੱਪਰ ਜਿਹੇ ਟਾਈਮ 'ਤੇ ਜਹਾਜ਼ ਚਲਿਆ ਜਾਂਦਾ ਹੈ, ਸਹਿਜ ਹੋ ਜਾਂਦਾ ਹੈ। ਪਹਿਲੀ ਹਕੀਕਤ ਸ਼ਰੀਅਤ, ਸਾਧਨ ਤੇ ਸਾਧਕ ਇੱਕ ਹੋ ਜਾਂਦਾ ਹੈ, ਪਰ ਸਾਧਿਆ ਤੱਕ ਨਹੀਂ ਪਹੁੰਚਿਆ। ਤੀਸਰੀ ਮਾਰਫਤ, ਮਾਰਫਤ ਦੇ ਵਿੱਚ ਇਹ ਅਵਸਥਾ ਹੋ ਜਾਂਦੀ ਹੈ ਵੀ ਤੂੰ ਹੀ ਹੈ, ਤੂੰ ਹੀ ਹੈ, ਤੂੰ ਹੀ ਹੈ, ਪਰ ਫਿਰ ਵੀ ਦਵੈਤ ਹੈ। ਦਵੈਤ ਹੈ, ਕਿਵੇਂ ਦਵੈਤ ਹੈ? ਸ਼ੰਕਰਾਨੰਦ ਜਾਂਦਾ ਹੈ, ਕਿਤੇ ਜਾਂਦਾ ਹੈ ਵੀ ਮੈਂ ਰੱਬ ਦੀ ਪ੍ਰਾਪਤੀ ਕਰਨੀ ਹੈ। ਜਿਵੇਂ sant baba ਧਰਮਪਾਲ ਜੀ ਬੈਠੇ ਹਨ, ਸਾਡੇ baba ਜੀ ਬੈਠੇ ਹਨ, ਮੇਰੇ ਮਗਰ ਆਪਣੇ ਬੁਰਜ ਲੱਟਾਂ ਵਾਲੇ ਦੇਖੋ ਬੈਠੇ ਹਨ। ਅਤੇ ਭਗਵਾਨ ਦੀ ਪ੍ਰਾਪਤੀ ਲਈ ਅਸੀਂ ਤਿੰਨੇ ਚੱਲ ਪਏ ਅਤੇ ਦਰਵਾਜ਼ਾ ਖੜਕਾਇਆ ਭਗਵਾਨ ਦਾ। ਕਹਿਣ ਲੱਗੇ ਕੌਣ ਹਾਂ? ਮੈਂ ਆਖਿਆ ਮੈਂ ਹਾਂ। ਆਵਾਜ਼ ਆਈ, ਦਰਵਾਜ਼ਾ ਮੈਂ ਇਹਨੂੰ ਨਹੀਂ ਖੁੱਲ੍ਹੇਗਾ, ਤੁਹਾਡੇ ਅੰਦਰ ਮੈਂ ਹੈ। ਜੋ ਕੱਪੜੇ ਪਾ ਲੈਂਦੇ ਹਾਂ ਅਸੀਂ, ਚੰਗੇ ਚੰਗੇ ਸੂਟ, ਸੁਰਖੀ ਪਾਊਡਰ ਲਾ ਲੈਂਦੇ ਹਾਂ। ਸੁਰਖੀ ਪਾਊਡਰ ਕਿਉਂ ਲਾਉਂਦੇ ਹੋ? ਸਾਨੂੰ ਜਿਹੜਾ ਰੱਬ ਨੇ ਰੂਪ ਦਿੱਤਾ ਅਤੇ ਸਾਨੂੰ ਵਿਸ਼ਵਾਸ ਨਹੀਂ ਗਾ, ਅਸੀਂ ਆਪ ਚੰਗੀ ਤਰ੍ਹਾਂ ਬਣਾਉਣਾ ਚਾਹੁੰਦੇ ਹਾਂ ਕਿ ਨਹੀਂ? ਕਿ ਰੱਬ 'ਤੇ ਵਿਸ਼ਵਾਸ, ਰੱਬ 'ਤੇ ਵਿਸ਼ਵਾਸ ਨਹੀਂ, ਅਸੀਂ ਆਪ ਬਣਾਉਣਾ ਚਾਹੁੰਦੇ ਵੀ ਹਾਂ ਅਸੀਂ ਹਾਂ।
ਧੰਨ ਧੰਨ ਸੰਤ ਬਾਬਾ ਈਸ਼ਰ ਸਿੰਘ ਜੀ, ਇੱਕ dharna ਆਪਾਂ ਵੀ ਪੜ੍ਹ ਲਈਏ, ਬੜੀ ਪਵਿੱਤਰ dharna. ਆਹਾ ਹਾ ਹਾ ਹਾ। ਮੈਂ ਤਾਂ ਜਦੋਂ ਕਿਤੇ ਬਾਜਾ ਵੱਜਦਾ ਮੈਂ ਤਾਂ ਖੜ੍ਹ ਜਾਂਦਾ। ਤੇ dharna ਆਪਾਂ ਵੀ ਬਾਣੀ ਨੂੰ ਪਵਿੱਤਰ ਕਰ ਲਈਏ। ਆਓ ਪ੍ਰੇਮ ਦੇ dharna ਪੜ੍ਹੀਏ। ਉਹਨੂੰ ਭੁੱਲ ਗਈ ਨਿਮਾਣੀ ਜਿੰਦੇ ਮੇਰੀ, ਜਿਹਨੇ ਤੇਰਾ ਰੂਪ ਸਾਜਿਆ। ਭੁੱਲ ਗਈ ਨਿਮਾਣੀ ਜਿੰਦੇ ਮੇਰੀਏ, ਜਿਹਨੇ ਤੇਰਾ ਰੂਪ ਸਾਜਿਆ।
ਉਹਨੂੰ ਭੁੱਲ ਗਈ ਨਿਮਾਣੀ ਜਿੰਦੇ ਮੇਰ, ਉਹ ਜਿਹਨੇ ਤੇਰਾ ਰੂਪ ਧਾਰਿਆ। ਉਹਨੂੰ ਭੁੱਲ ਗਈ ਨਿਮਾਣੀ ਜਿੰਦੇ ਮੇਰੀ, ਜਿਹਨੇ ਤੇਰਾ ਰੂਪ ਧਾਰਿਆ। ਜਿਹਨੇ ਤੇਰਾ ਰੂਪ ਧਾਰਿਆ, ਉਹਨੂੰ ਭੁੱਲ ਗਈ ਨਿਮਾਣੀ ਜਿੰਦੇ ਮੇ, ਜਿਹਨੇ ਤੇਰਾ ਰੂਪ ਧਾਰਿਆ।
ਕਥਨ ਕੀਤਾ ਗਿਆ ਹੈ ਕਿ ਉਸ ਮਾਲਕ ਨੇ ਸਾਨੂੰ ਸੁੰਦਰਤਾ ਦੇ ਦਿੱਤੀ, ਕਿਆ ਉਹ ਤੋਂ ਵੱਧ ਅਸੀਂ ਸੁੰਦਰ ਹੋ ਸਕਦੇ ਹਾਂ? ਜੇ ਸਾਨੂੰ ਕਰੂਪਤਾ ਵੀ ਦੇ ਦਿੱਤੀ, ਅਸੀਂ ਇਤਨੇ ਸੁੰਦਰ ਕਰਮ ਕਰੀਏ ਸਾਡੀ ਕਰੂਪਤਾ ਢੱਕੀ ਜਾ ਸਕਦੀ ਹੈ। ਫਿਰ ਜਿਤਨੀ ਸਾਨੂੰ ਸੁੰਦਰਤਾ ਦਿੱਤੀ ਹੈ, ਸ਼ੀਸ਼ਾ ਦੇਖ ਲਵੋ, ਦਰਪਣ, ਇਹਨੂੰ ਦਰਪਣ ਵੀ ਕਹਿੰਦੇ ਹਨ, ਐਨਾ ਵੀ ਕਹਿੰਦੇ ਹਨ, ਤੇ ਕਈ ਨਾਮ ਮਿਰਰ ਵੀ ਕਹਿੰਦੇ ਹਨ, ਐਨਾ ਵੀ ਕਹਿੰਦੇ ਹਨ, ਦਰਪਣ ਵੀ ਕਹਿੰਦੇ ਹਨ, ਸ਼ੀਸ਼ਾ ਵੀ ਕਹਿੰਦੇ ਹਨ, ਕਈ ਹੋਰ ਵੀ ਮੇਰੇ ਨਾਂ ਇੱਕ ਦੋ ਹੋਰ ਵੀ ਚੇਤੇ ਹਨ। ਦਰਪਣ, ਦਰਪ ਮੈਨੇ ਨਾ, ਦਰਪ ਹੰਕਾਰ ਨਾ ਕਰ। ਸ਼ੀਸ਼ਾ ਸਿੱਖਿਆ ਦਿੰਦਾ ਵੀ ਦਰਪ ਮੈਨੇ ਹੰਕਾਰ ਨਾ ਕਰ। ਪਰ ਅਸੀਂ ਤਾਂ ਜ਼ਿਆਦਾ ਸ਼ੀਸ਼ੇ ਦੇ ਵਿੱਚ ਦੇਖਦੇ ਹਾਂ, ਹੰਕਾਰ ਹੋ ਜਾਂਦਾ, ਪਰ ਸ਼ੀਸ਼ਾ ਵੀ ਸਾਨੂੰ ਸਿੱਖਿਆ ਦੇ ਰਿਹਾ। ਖੈਰ ਸੁੰਦਰਤਾ ਦਿੱਤੀ ਹੈ ਸਾਨੂੰ, ਉਤਨੇ ਹੀ ਸੁੰਦਰ ਕਰਮ ਕਰੀਏ ਅਸੀਂ। ਜਿਤਨੀ ਸੁੰਦਰ, ਜੇ ਸਾਨੂੰ ਕਰੂਪਤਾ ਦਿੱਤੀ ਹੋਈ ਆ ਤਾਂ ਕਰੂਪਤਾ ਕਿਵੇਂ ਢੱਕੀ ਜਾ ਸਕਦੀ ਹੈ? ਸੁੰਦਰ ਕਰਮ ਕਰੀਏ, ਕਰੂਪਤਾ ਢੱਕੀ ਜਾ ਸਕਦੀ। ਖੈਰ ਸੁੰਦਰ ਸੰਤੀ ਹੁੰਦੇ ਨੇ, ਸੁੰਦਰ ਸੰਤੀ ਹੁੰਦੇ ਹਨ, ਅੰਦਰੋਂ ਇਤਨੇ ਸੁੰਦਰ ਹੋ ਜਾਂਦੇ ਨੇ, ਪਾਕ ਪਵਿੱਤਰ ਹੋ ਜਾਂਦੇ ਨੇ। ਆਹਾ ਹਾ, ਉਹਨਾਂ ਮਹਾਂਪੁਰਖਾਂ ਨੂੰ ਧੰਨ ਧੰਨ ਸੰਤ ਬਾਬਾ ਬਲਵੰਤ ਸਿੰਘ ਜੀ ਨੂੰ ਅੱਜ ਵੀ ਯਾਦ ਕੀਤਾ ਜਾਂਦਾ। ਮੈਂ ਤਾਂ ਰਾਹ 'ਚ ਵੀ ਇਹ ਗੱਲਾਂ ਹੀ ਕਰਦਾ ਰਿਹਾ, ਉੱਥੇ ਵੀ ਮੈਂ ਗੱਲਾਂ ਕੀਤੀਆਂ ਵੀ ਦੇਖੋ ਮੈਨੂੰ ਮੇਰਾ ਪ੍ਰੋਗਰਾਮ ਇੱਕ ਜਗ੍ਹਾ ਤਾਂ ਮਿਸ ਕਰ ਦਿੱਤਾ, ਇੱਕ ਜਗ੍ਹਾ ਮੈਂ ਹਾਜ਼ਰੀ ਭਰ ਕੇ, ਤੀਜੀ ਜਗ੍ਹਾ ਇੱਕ 4 ਸਾਲ ਤੋਂ ਹੋ ਗਏ ਮੈਨੂੰ ਪਰਿਵਾਰ, ਆਉਂਦੇ ਸਾਲ ਨੂੰ ਚੱਲਾਂਗੇ, ਆਉਂਦੇ ਸਾਲ ਨੂੰ ਚੱਲਾਂਗੇ। ਆ ਗਏ, ਮੈਂ ਕਿਹਾ ਵੀ ਆਪਾਂ ਵੀ ਸੰਤ ਹੀ ਝੂਠ ਬੋਲੀ ਜਾਂਦੇ ਨੇ।
ਮੈਂ ਕਿਹਾ ਭਾਈ ਮੈਂ ਚਲੋ ਚੱਲਦੇ। ਫਿਰ ਆਪਣੇ ਕਿਆ ਨਾਮ ਹੈ ਪੁਲਿਸ ਦਾ ਨਾਮ, ਥਾਣੇਦਾਰ ਦਾ ਨਾਮ ਸੰਤੋਖ ਸਿੰਘ ਨੂੰ, ਬੜਾ ਸੰਤੋਖੀ ਬੰਦਾ ਹੈ। ਦੇਖੋ ਉੱਧਰ ਸੰਤੋਖੀ ਬੰਦਾ ਹੈ ਅਤੇ ਇੱਧਰ ਬਾਬਾ ਧਰਮਪਾਲ ਜੀ ਹਨ। ਇਹ ਧਰਮ ਦਾ ਪਾਲਣ ਕਰੀ ਜਾਂਦੇ ਨੇ, ਸੰਤੋਖ ਦਾ ਪਾਲਣ ਕਰੀ ਜਾਂਦੇ। ਸੁਖ ਨੂੰ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾਂ ਕੇ ਵਿਸ਼ਰਾਮ। ਸੰਤੋਖੀ ਬੰਦਾ ਉਸ ਲੋਭੀ ਨਹੀਂ ਗਾ ਹੋ ਸਕਦਾ, ਸੰਤੋਖੀ ਬੰਦੇ ਹੋਵੇਗਾ। ਸੰਤ ਸੰਤੋਖ ਹੁੰਦਾ ਹੀ ਹੈ। ਖੈਰ, ਤੇ ਚੌਥੀ ਜਿਹੜੀ ਹਕੀਕਤ ਹੈ, ਯਾਤਰਾ ਕਰਦੇ ਕਰਦੇ ਕਰਦੇ, ਯਾਤਰਾ ਕਰਦੇ ਕਰਦੇ ਤਰੀਕੇ ਤੋਂ ਤਰੀਕਾ ਸਿੱਖ ਲੈਣਾ, ਫਿਰ ਸ਼ਰ੍ਹਾ ਦੇ ਵਿੱਚ ਤਰੀਕੇ ਦੇ ਵਿੱਚ ਹਉਮੈ ਹੋ ਜਾਂਦੀ ਹੈ। ਕੱਪੜੇ ਪਾ ਕੇ ਜਿਵੇਂ ਇੰਨਾ ਯੂਸਫ ਨੂੰ ਹੁਸਨ ਤੇ ਮਾਣ ਨਹੀਂ ਸੀ ਜਿੰਨਾ ਅੱਜ ਕੱਲ੍ਹ ਲੋਕ ਬੁਲੰਦ ਕਰਦੇ, ਮੂੰਹ ਸ਼ੀਸ਼ੇ ਵਿੱਚ ਦੇਖ ਕੇ ਆਪਣੇ ਆਪ ਨੂੰ ਬੜਾ ਪਸੰਦ ਕਰਦੇ। ਇੰਨਾ ਯੂਸਫ ਨੂੰ ਹੁਸਨ 'ਤੇ ਮਾਣ ਨਹੀਂ ਸੀ ਜਿੰਨਾ ਅੱਜ ਕੱਲ੍ਹ ਲੋਕ ਬੁਲੰਦ ਕਰਦੇ, ਮੂੰਹ ਸ਼ੀਸ਼ੇ ਦੇ ਵਿੱਚ ਦੇਖ ਕੇ ਆਪਣੇ ਆਪ ਨੂੰ ਬੜਾ ਬੜਾ ਪਸੰਦ ਕਰਦੇ ਵੀ ਮੈਂ ਹੈ। ਉਹ ਅਸਲੀ ਜਿਹੜਾ ਰੂਪ ਦਿੱਤਾ ਉਹਨੂੰ ਤਾਂ ਢੱਕ ਦਿੱਤਾ। ਫਿਰ ਭਾਈ ਕੋਈ ਮਾਤੜ ਕਹਿਣ ਲੱਗਿਆ ਜਾਂ ਸਾਨੂੰ ਵੀ ਸੋਹਣੇ ਬਣਾ ਰੱਬਾ ਨੇ, ਸੋਹਣੇ ਨੂੰ ਜੰਮਣਾ ਬੰਦ ਕਰ ਦੇ। ਕਿਉਂ? ਸ਼ਿਕਾਇਤ ਕਰਨ ਵਾਲਾ ਸ਼ਿਕਾਇਤ ਕਰਦਾ ਵਾ, ਸਾਰੇ ਸ਼ਿਕਾਇਤ ਕਰ ਰਹੇ, ਤੁਸੀਂ ਤੇ ਸ਼ਿਕਾਇਤ ਕਰਨਾ ਜਨਮ ਸਿੱਧ ਅਧਿਕਾਰ ਹੈ ਤੁਹਾਡਾ। ਖੈਰ।